ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਇੱਕ ਵਿਰਾਸਤੀ ਹਵੇਲੀ ਦਿਖਾਉਂਦੇ ਆਂਗੇ ਤੇ ਸਵਾਗਤ ਕਰਦੇ ਹਾਂ ਸਾਡੇ ਚੈਨਲ ਗੁਰਵਿੰਦਰ ਕੋਟਲੀ ਤੇ। ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ ਫਿਰ। ਚਲੋ, ਇਹ ਆਪਣਾ ਪਹਿਲਾ ਬਲੌਗ ਆ, ਕੋਈ ਗਲਤੀ ਫਲਤੀ ਹੋਵੇ ਤਾਂ ਮਾਫ ਕਰਨੀ, ਕਿਉਂਕਿ ਸਾਨੂੰ ਆਪਾਂ ਨੂੰ ਪਤਾ ਹੀ ਨਹੀਂ ਵੀ ਕੋਈ ਬਲੌਗ ਕਿੱਦਾਂ ਬਣਾਈਦਾ ਪਹਿਲਾ, ਤੇ ਇਹਨੂੰ ਪ੍ਰਵਾਨ ਕਰਨਾ ਚਾਹੀਦਾ ਹੈਗਾ। ਚਲੋ ਜੀ, ਇਹ ਹੈ ਜੀ ਭਾਈ ਰੂਪਾ ਤੋਂ ਪੰਜ ਕਿਲੋਮੀਟਰ ਵਾਟ ਦੂਰ ਪਿੰਡ ਬੁਰਜ ਗਿੱਲ, ਤੇ ਆਓ ਤੁਹਾਨੂੰ ਇਸ ਦੇ ਅੰਦਰ ਲੈ ਕੇ ਚੱਲਦੇ ਹਾਂ ਵੀ ਇਸ ਦੇ ਅੰਦਰ ਕੀ ਕੀ ਚੀਜ਼ਾਂ ਹਨ। ਚਲੋ ਆਓ, ਦਿਖਾਉਂਦੇ ਹਾਂ ਤੁਹਾਨੂੰ।
ਜੀ ਰਾਣੀ ਜੀ, ਬਹੁਤ ਬਹੁਤ ਸਵਾਗਤ ਹੈ। ਕਿਹੜੀ ਗੱਲ ਸਾਂਝੀ ਕਰੋਗੇ?
ਤਾਂ ਇਹ ਦੇਖੋ, ਇਹ ਇਹ ਹੈਗਾ ਆਪਣੇ ਪੁਰਾਣੇ ਜ਼ਮਾਨੇ ਦਾ ਟੈਲੀਫੋਨ।
ਵਾਹ, ਵਧੀਆ ਸਾਨੂੰ ਤਾਂ।
ਅੱਛਾ ਭੈਣੇ।
ਆ ਫੋਨ ਪਹਿਲੀ ਵਾਰੀ ਲੱਗਿਆ ਸਾਡਾ ਜੀ।
ਠੀਕ ਹੈ ਭੈਣ ਜੀ।
ਇਹ ਪੱਖਾ ਪੁਰਾਣੇ ਜ਼ਮਾਨੇ ਦਾ ਹੀ।
ਸਾਰੇ ਭੈਣੇ।
ਹਾਂਜੀ।
ਇਸ ਚੀਜ਼ ਨੂੰ ਘਰ ਵਿੱਚ ਪੁਰਾਣੀ ਲੱਕੜ ਦੀ ਕਪਾਹ ਵੇਲਣਾ ਤੇ ਪੁਰਾਣੀਆਂ ਤੀਲਾਂ ਵਾਲੀ ਲੱਕੜ ਕੱਟਣ ਲਈ ਵਰਤਿਆ ਜਾਂਦਾ ਸੀਗਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਹਰੇਕ ਤੁਹਾਨੂੰ ਪੁਰਾਣੇ ਜ਼ਮਾਨੇ ਦੀ ਹਰੇਕ ਚੀਜ਼ ਮਿਲ ਜੂਗੀ। ਇਹ ਸੁਰਮੇਦਾਨੀ ਹੈਗੀ। ਇਹ ਵੇਲਣਾ ਆ ਗਿਆ ਜੀ ਪੁਰਾਣੇ ਜ਼ਮਾਨੇ ਦਾ, ਚਕਲਾ ਤੇ ਵੇਲਣਾ। ਇਹ ਚਾਹ ਪੁੰਨੀ, ਕੱਦੂਕਸ਼ ਆ ਗਿਆ ਜੀ। ਇਹ ਹੈਗਾ ਰੋਟੀਆਂ ਵਾਲਾ ਟੀਫਨ ਅੰਗਰੇਜ਼ਾਂ ਦੇ ਟਾਈਮ ਦਾ। ਗਲਾਸ ਤਾਂਬੇ ਦੇ ਗਲਾਸ ਹੈ ਇਹ।
ਜਾਣਕਾਰੀ ਕਰਦੇ ਨੇ। ਬਾਕੀ ਉਹਨਾਂ ਨੇ ਇੱਕ ਸੁਝਾਅ ਦਿੱਤਾ ਹੈ, ਲਾਸਟ ਦੇ ਬੰਦਾ ਦਸ ਤੋਂ ਗਿਆਰਾਂ ਦੇ ਵਿੱਚ ਕੋਈ ਡੇਲੀ ਫਰਮਾਇਸ਼ੀ। ਉਹਨਾਂ ਨੇ ਕਿਹਾ ਜੀ, ਬੇਨਤੀ ਇਹ ਹੈ ਜੀ, ਜਦੋਂ ਵੀ ਕੋਈ
ਇਹ ਤੌੜਾ ਆ ਗਿਆ। ਇਹ ਹੈਗੀ ਮਧਾਣੀ ਆਪਣੀ।
ਬੋਲਿਆ ਕਰੋ, ਕਿਉਂਕਿ ਤੁਹਾਡਾ ਨਾਮ ਬੋਲਣ ਵਾਲੇ ਬਹੁਤ ਅੱਛਾ, ਤੁਸੀਂ ਆਪਦਾ ਨਾਮ ਨਾ ਬੋਲਿਆ ਕਰੋ, ਕਿਉਂਕਿ ਤੁਹਾਡਾ ਨਾਮ ਬੋਲਣ ਵਾਲੇ ਬਹੁਤ ਸਾਰੇ ਬਾਊਂਸਰ
ਇਹ ਸਟੋਪ, ਇਹ ਮਧਾਣੀ, ਇਹ ਕੋਠੀ, ਇਹ ਪੁਰਾਣੇ ਜ਼ਮਾਨੇ ਵਿੱਚ ਸਮਾਨ ਰੱਖਣ ਵਾਸਤੇ ਵਰਤਿਆ ਜਾਂਦਾ ਸੀ।
ਜਿਹੜਾ ਆਪਣੇ ਆਇਡੈਂਟੀਟੀ ਬੱਚੇ ਆਇਡੈਂਟੀਟੀ ਬੱਚੇ ਤੇ ਉਹ ਤੁਹਾਨੂੰ ਆਇਡੈਂਟੀਟੀ ਦੇ ਮੁਤਾਬਕ ਤੁਹਾਡਾ ਖਤ ਪੜ੍ਹਦਾ ਹੈ, ਤੁਹਾਨੂੰ ਦੱਸਦੀ ਪੜੇਗੀ ਇਹਨਾਂ ਦੀ।
ਜੀ, ਤੇ ਨਾਲ ਹੀ ਹੁਣ ਫੋਨ ਕਾਲ ਕਰਨੀ ਹੈ ਜੀ। ਹੈਲੋ।
ਹੈਲੋ, ਹਾਂਜੀ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ
ਹਾਂਜੀ, ਇੱਕ ਆਹ ਚੀਜ਼ ਵੀ ਪਈ ਆ ਆਪਣੀ ਵਿਰਾਸਤੀ ਹਵੇਲੀ ਵਿੱਚ। ਇਸ ਨੂੰ ਬਾਈ ਕਹਿੰਦਾ ਵੀ ਬਾਬਾ ਬਖਤੌਰਾ ਕਹਿ ਦਿੰਦੇ ਸੀ। ਦੱਸੋ ਵੀ ਕਿਸੇ ਕਿਸੇ ਨੇ ਦੇਖੀ ਹੈ ਇਹ ਚੀਜ਼? ਆਪਣੇ ਬਜ਼ੁਰਗਾਂ ਨੂੰ ਵੀ ਦਿਖਾਓ ਤੇ ਪੁੱਛੋ। ਇਹ ਆ ਗਈ ਪੁਰਾਣੇ ਜ਼ਮਾਨੇ ਦੀ ਸਰੈਣ, ਜਦੋਂ ਮੋਟਰਾਂ ਨਹੀਂ ਹੁੰਦੀਆਂ ਸੀ ਤਾਂ ਇਹਦੇ ਉੱਤੇ ਆਪਾਂ ਛੈਣੀਆਂ ਵਗੈਰਾ ਤਿੱਖੀਆਂ ਕਰਦੇ ਹੁੰਦੇ ਸੀ। ਇਹ 'ਤੇ ਲਾ ਕੇ ਇਹਨੂੰ ਘੁਮਾ ਕੇ, ਇੱਕ ਨਾਲ ਘੁਮਾਉਂਦਾ ਸੀ ਤੇ ਇੱਕ ਨਾਲ ਇਸ 'ਤੇ ਲਾਉਂਦਾ ਸੀਗਾ। ਆ ਗਏ ਪੱਖਾ।
ਆ ਸੇਵਾਦਾਰ ਖੜਾ ਇੱਧਰ।
ਇਹ ਸਾਡਾ ਸੇਵਾਦਾਰ ਖੜਾ ਹਵਾ ਦਿੰਦਾ ਹੈ। ਇਹ ਚਰਖੇ, ਸਾਨੂੰ ਨਹੀਂ ਲਿਖਿਆ ਕਿਹੜੇ ਸੰਨ ਦੇ ਆਹ।
ਵਿਰਾਸਤ ਵਾਧੂ ਆ ਆ ਵੀ ਆ ਬੋਟੇ ਉਹਦੇ ਬਣੇ ਗੱਤੇ ਦੇ ਤੇ ਗਾਚੀ ਦੇ ਬੋਟੀਆਂ
ਇਹ ਬੋਟੀਆਂ ਆ ਗਈਆਂ ਜੀ। ਇਹ ਗੱਤੇ ਤੇ ਗਾਚੀ ਦੀਆਂ ਬਣੀਆਂ ਹੋਈਆਂ, ਬਾਕੀ ਤੁਸੀਂ ਇਹ ਤੋਂ ਪੜ੍ਹ ਸਕਦੇ ਹੋ।
ਗਾਚੀ ਦੀਆਂ। ਦੇਖ ਗੁਰਵਿੰਦਰ ਲਿਆ ਆਹ ਬਣਾ।
ਇਹ ਕੀ ਆ ਦੱਸ?
ਇਹ ਐਨਕ ਹੈ ਯਾਰ, ਇਹ ਬਹੁਤ ਪੁਰਾਣੇ ਸਮੇਂ ਦੀ ਐਨਕ ਹੈ।
ਅੰਗਰੇਜ਼ਾਂ ਦੇ ਟਾਈਮ ਦੀ ਲੱਗਦੀ ਹੈ ਤਾਂ।
ਟੈਸਟਿੰਗ ਦੇ ਦੇ ਟਾਈਮ ਦੀ ਹੈ। ਦੇਖ ਪੂਰੀਆਂ ਅੱਖਾਂ ਕਵਰ ਕਰਦੇ, ਹਾਲੇ ਤੱਕ ਵਰਕਿੰਗ ਚ ਆ, ਥੋੜੀਆਂ ਸਾਫ਼ ਸੂਫ ਕਰਨ ਵਾਲੀਆਂ। ਨਾਲ ਹੀ ਇਹਦਾ ਆਹ ਦੇਖ, ਇਹਦੇ ਨਾਲ ਹੀ ਇਹਦਾ ਆ ਜਾਂਦਾ ਕਵਰ।
ਐਂ ਕਵਰ ਹੋ ਜਾਂਦੀਆਂ ਵਿੱਚ ਹੀ।
ਹੂੰ ਤੇ ਕਿੰਨੀ ਯੂਨੀਕ ਜੀ ਆਈਟਮ ਹੈ, ਕਿੰਨੀ ਸੋਹਣੀ ਹੈ।
ਹੂੰ।
ਅੱਜ ਕੱਲ੍ਹ ਆਪਾਂ ਮੁੱਲਾਂ 'ਚ ਭਾਲਦੇ ਫਿਰਦੇ ਹੁੰਦੇ ਹਾਂ ਇਹ ਚੀਜ਼ਾਂ।
ਹਾਂ, ਫਿਰ ਰੇਡੀਓ ਆ ਗਏ।
ਹਾਂ, ਇਹ ਰੇਡੀਓ ਆ ਗਏ ਸਾਰੇ। ਆਹ ਆਪਣਾ ਉਹ ਆ ਗਿਆ ਮਿਊਜ਼ਿਕ ਦਾ ਡੈਕ ਆ ਗਿਆ, ਉਹ ਉੱਪਰ ਦਾ ਰੇਡੀਓ ਆ ਗਿਆ। ਮੈਂ ਆਹ ਦੇਖ,
ਇਹ ਕੀ ਚੀਜ਼ ਆ?
ਇਹ ਆਪਣਾ ਪਰਸ ਉਹ ਜ਼ਮਾਨੇ ਦਾ।
ਝੋਲਾ।
ਇਹ ਤੋਂ ਇਹ ਇਦਾਂ ਕਰਕੇ
ਠੀਕ ਹੈ, ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਦੇ ਪਰਸ ਹੁੰਦੇ ਸੀ।
ਇਹ ਲੌਕ ਹੋ ਜਾਂਦਾ ਨੇ, ਦੇਖ
ਠੀਕ ਆ।
ਤਾਂ ਲੌਕ ਸਿਸਟਮ ਇਹਦਾ, ਤੇ ਇੱਥੋਂ ਹੀ ਨਿਕਲ ਜਾਂਦੇ ਨੇ।
ਠੀਕ ਆ।
ਉਹ ਕੋਈ ਕਰਿਆ ਲਓ।
ਇਹ ਫੁਲਕਾਰੀਆਂ ਆਈਆਂ,
ਆਹ ਫੁਲਕਾਰੀ ਆ ਗਈ, ਆਹ ਬਾਗ ਆ, ਆਹ ਆਪਣੇ ਰਜਾਈਆਂ ਵਾਲੇ ਜਿਹੜੇ ਹੁੰਦੇ ਆ ਉਹ ਗਲਾਫ ਜੇ, ਹਾਂ ਉਹ ਹੈਗੇ।
ਗਲਾਫ। ਇਹ ਵੀ ਚਰਖੇ ਹੈਗੇ ਪੁਰਾਣੇ।
ਆਹ ਉਹਨਾਂ ਦੇ ਆਪਣੇ ਆਹ ਡੋਰ ਮੈਟ ਆ ਗਏ ਜਿਹੜੇ ਹੁਣ ਆਪਾਂ ਆਮ ਲੈਂਦੇ ਆ, ਇਹ ਪੈਰ ਝਾੜਨ ਦੇ ਕੰਮ ਹੈਂਡ ਹੈਂਡਮੇਡ ਆਪਣੇ ਬਣਾਏ ਹੋਏ ਵੱਡੀਆਂ ਦਾਦੀਆਂ ਪੜਦਾਦੀਆਂ ਦੇ।
ਥੱਲੇ ਜਿਹੜੇ ਆਪਾਂ ਵਿਛਾਉਣ। ਠੀਕ ਆ। ਤੇ ਸੈਲਫ ਫਿਰ ਇਹ
ਸ਼ੈਲਫ ਵੀ ਆਪਣੀ ਵਿਰਾਸਤੀ ਹੈ, ਪੁਰਾਣੇ ਜ਼ਮਾਨੇ ਦੇ ਗੋਹੇ ਮਿੱਟੀ ਨਾਲ ਬਣੀ ਹੋਈ ਹੈਗੀ।
ਗੋਹੇ ਮਿੱਟੀ ਦੀ ਬਣੀ ਹੈ ਇਹ।
ਕੋਈ ਇਹਦੇ ਚ ਸਰੀਆ ਵਗੈਰਾ ਨਹੀਂ ਵਰਤਿਆ, ਕੋਈ ਸੀਮੈਂਟ ਨਹੀਂ ਵਰਤਿਆ। ਦੇਖ ਆਹ ਨੀਚੇ ਦਿਖਾ ਦੇ ਆਪਣਾ ਗੁਰਵਿੰਦਰ।
ਇਹ ਫਿਰ ਖੜੀ ਕਾਹਦੇ ਸਹਾਰੇ ਆ?
ਹਾਂ, ਇਦਾਂ ਹੀ ਖੜ ਗਿਆ, ਬ- ਮਿੱਟੀ ਇਦਾਂ ਦੀ ਸੀ ਨਾ।
ਠੀਕ ਹੈ ਵੀ ਇੰਨੀ ਚੰਗੀ ਮਿੱਟੀ ਹੁੰਦੀ ਸੀ ਪਹਿਲਾਂ।
ਹਾਂ, ਮਿੱਟੀ ਵਧੀਆ ਸੀ।
ਆਹ ਦੇਖੋ ਵੀ ਇਸ ਨੂੰ ਕੋਈ ਵੀ ਸਪੋਰਟ ਨਹੀਂ ਦਿੱਤੀ ਹੋਈ।
ਹੂੰ
ਤੇ ਇਹ ਵਾਲੀ ਕੀ ਚੀਜ਼ ਆ ਇਹ? ਇਹਨੂੰ ਕੀ ਕਹਿੰਦੇ ਆ?
ਇਹ ਆਪਣਾ ਜਿਹੜਾ ਉਹ ਦੌੜਾ ਲਾਉਣ ਦੇ ਕੰਮ ਆਉਂਦਾ ਸੀਗਾ। ਅੱਗੇ ਦੋ ਬਲਦ ਜੁੜਦੇ ਸੀਗੇ ਤੇ ਬੰਦਾ ਇੱਥੇ ਬਹਿੰਦਾ ਸੀ ਆਹ ਜਗ੍ਹਾ ਦੇ ਉੱਪਰ।
ਠੀਕ ਆ, ਬਲਦਾਂ ਦੀਆਂ ਦੌੜਾਂ ਲਾਉਂਦੇ ਨੇ ਪੁਰਾਣੇ ਜ਼ਮਾਨੇ 'ਚ ਜਿਹੜੀਆਂ।
ਬਲਦ ਦੌੜਾ ਲਾਇਆ ਸਾਰਾ ਵਿਰਾਸਤੀ ਸੰਭਿਆ ਹੋਇਆ ਇਹਨਾਂ ਦਾ। ਸਾਰੇ ਵਿੱਚ ਖੜ ਜਾਂਦਾ ਬੰਦਾ ਤੇ ਸਿੱਧਾ ਸੀਗਾ।
ਇਹ ਆਲ੍ਹਣੇ ਆ ਗਏ, ਇਹ ਆਲ੍ਹਣੇ ਆ ਗਏ ਚਿੜੀਆਂ ਦੇ।
ਹੂੰ
ਇਹ ਕੀ ਚੀਜ਼ ਆ?
ਰਾਜਸਥਾਨ ਦੇ ਵਿਸਲ ਹੈ ਪੁਰਾਣੀ ਓਲਡ ਆ ਗਈਆਂ ਆਪਣੇ ਉਹ ਆਰਮੀ ਵਾਲੇ।
ਵੀ ਆਰਮੀ ਵਾਲਿਆਂ ਕੋਲੇ ਹੁੰਦੀ ਸੀ ਉਸ ਟਾਈਮ।
ਹਾਂ ਦੇਖ,
ਇਹ ਕਾਹਦੀਆਂ, ਤਾਂਬੇ ਦੀਆਂ ਬਣੀਆਂ ਹੋਈਆਂ?
ਹਾਂ, ਇਹ ਆ ਪਿੱਤਲ ਦੀ ਆ, ਤਾਂਬੇ ਦੀ ਹੈਗੀ ਆ ਆਪਣੇ, ਨਹੀਂ ਇਹਦੀ ਸਟੀਲ ਦੀ ਆ ਜਾਂਦੀ ਆ।
ਠੀਕ ਆ, ਸਟੀਲ ਦੀ ਹੈਗੀ।
ਹਾਂ, ਇਹ ਰਾਜਸਥਾਨ ਮੇਡ ਹੈਗੀ, ਰਾਜਸਥਾਨ 'ਚ ਬਣੀ ਹੋਈ ਹੈ, ਹਲੇ ਚੱਲਦੀ ਆ। ਦੇ ਆਹ ਦੇਖੋ, ਜਿਹੜੀ ਆਰਮੀ ਜਦੋਂ ਪਹਿਲਾਂ ਆਰਮੀ ਦਾ ਵਰਤੇ ਸੀ ਠੰਡੇ ਬੋਤਲ ਪਾਣੀ ਪਾ ਕੇ ਇਹਨੂੰ ਠੰਡਾ ਰਹਿੰਦਾ ਸੀ, ਇਹ ਗਰਮ ਨਹੀਂ ਹੁੰਦਾ ਇਹਦੇ ਵਿੱਚ।
ਇਹ ਪਾਣੀ ਗਰਮ ਨਹੀਂ ਹੁੰਦਾ ਸੀ ਇਹ 'ਚ।
ਅੱਜ ਕੱਲ੍ਹ ਤਾਂ ਬਹੁਤ ਮਾਡਰਨ ਹੋ ਗਿਆ ਜ਼ਮਾਨਾ।
ਇਹਦੇ ਵਿੱਚ ਤਾਂ ਨਹੀਂ ਕੁਛ, ਸੰਦੂਕ ਦੇ ਵਿੱਚ ਹੈ ਕੁਛ?
ਸੰਦੂਕ ਆ ਗਈਆਂ। ਹੂੰ ਨਹੀਂ, ਇਹ ਕਾਬੋਰਡ ਸੀਗੇ ਪੁਰਾਣੇ ਜ਼ਮਾਨੇ ਦੇ, ਹੁਣ ਤਾਂ ਆਪਾਂ ਵੈਸੇ ਬਣਨ ਲੱਗੇ, ਪਹਿਲਾਂ ਜ਼ਮਾਨੇ ਦੇ ਕਾਬੋਰਡ ਸੀਗੇ। ਕਿੰਨਾ ਕਿੰਨਾ ਸਮਾਨ ਸਾਂਭ ਲੈਂਦੇ। ਬਹੁਤ ਮਜ਼ਬੂਤ ਪਿਆ ਹਲੇ ਵੀ, ਕਦੋਂ ਦਾ ਬਣਿਆ ਹੋਊਗਾ ਇਹ, ਡੇਢ ਸੌ ਸਾਲ ਪੁਰਾਣਾ ਗਾ ਤੇ ਹਾਲੇ ਤੱਕ ਵਧੀਆ ਪੈ ਕੇ ਤਾਂ ਗਲਿਆ ਸਦਾਣੇ ਨਹੀਂ ਤਾਂ ਆਮ ਲੱਕੜ ਹੁਣ ਤਾਂ ਗਲ ਜਾਂਦੀ ਹੈ।
ਹਾਂ,
ਹਾਂ
ਉੱਨੀ ਸੌ ਪੰਤਾਲੀ ਵੇਲੇ ਦਾ ਬਣਿਆ ਹੋਇਆ ਇਹ।
ਹਾਂ, ਉੱਨੀ ਸੌ ਪੰਤਾਲੀ ਆਜ਼ਾਦੀ ਤੋਂ ਪਹਿਲਾਂ ਦਾ ਬਣਿਆ ਹੋਇਆ ਹੈਗਾ, ਡੇਢ ਸੌ ਸਾਲ ਪੁਰਾਣਾ ਹੋ ਗਿਆ।
ਹਾਂ,
ਉਹ ਉਹ ਕੀ ਕਰੀਏ ਨਾ ਜਵਾਈ ਆਇਆ ਪੁੱਤ ਲਈ।
ਇਹ ਦਰਵਾਜ਼ੇ ਵੀ ਪੂਰੇ ਵਿਰਾਸਤੀ ਦਰਵਾਜ਼ੇ ਲੱਗੇ ਆ। ਇਹ ਆ ਗਏ ਖਾਲਸਾ ਅਖਬਾਰ ਲਾਹੌਰ। ਹਾਂ ਵੀ ਰਾਜਵਿੰਦਰ, ਇਹ ਕੀ ਆ?
ਇਹ ਆਹ ਇਹਨੂੰ ਮੂਲੀ ਬੋਲਦੇ ਆ, ਇਹਨੂੰ ਮੂਲੀ ਕਹਿੰਦੇ ਹੈਗੇ।
ਮੂਲੀ। ਠੀਕ ਆ, ਖਾਣ ਵਾਲੀ ਕਿ ਦੂਜੀ?
ਜਿਹੜੀ ਆਹ ਚੀਜ਼ ਆਹ ਇਹਨੂੰ ਕਹਿੰਦੇ ਉਖਲੀ। ਆਹ ਮੂਲੀ ਆ ਗਈ।
ਉਖਲੀ, ਠੀਕ ਆ। ਇਹਦਾ ਕੀ ਕੰਮ ਸੀ?
ਇਹ ਚ ਬੱਕਲੀਆਂ ਵਗੈਰਾ ਸੁੱਟ ਕੇ ਇੱਥੋਂ ਐ ਕੁੱਟਦੇ ਹੁੰਦੇ ਸੀਗੇ ਪਸ਼ੂਆਂ ਨੂੰ ਪਾਉਣ ਵਾਸਤੇ, ਜਾਂ ਮਤਲਬ ਆਪਣੇ ਛੋਲੇ ਕੁੱਟੇ ਗਏ, ਜੌਂ ਕੁੱਟੇ ਗਏ ਹਨਾ, ਉਹਦੇ ਵਾਸਤੇ ਸੀ।
ਠੀਕ ਆ,
ਤੇ ਬਾਹਰ ਇਹਨੂੰ ਆਈ ਨੂੰ ਤਾਂ ਪਤਾ ਹੀ ਹੈ ਤੈਨੂੰ ਕੀ ਚੀਜ਼ ਇਹ। ਇਹ ਜਿਹੜਾ ਆਹ ਆਪਣੇ ਭਾਂਡੇ ਬਣਾਉਣੇ ਮਿੱਟੀ ਦੇ ਭਾਂਡੇ, ਇਹ ਆਪਣੇ ਜਿਹੜੇ ਮਿੱਟੀ ਦੇ ਭਾਂਡੇ ਬਣਾਉਂਦੇ ਘੁਮਿਆਰ ਹਨਾ, ਉਹਨਾਂ ਵਾਸਤੇ ਇਹ ਚੱਕ ਬੋਲਦੇ ਨੂੰ।
ਠੀਕ ਆ,
ਇੱਥੇ ਆਹ ਡੰਡਾ ਜਿਹਾ ਪੈ ਜਾਂਦਾ, ਇੱਥੋਂ ਇਹਨੇ ਘੁੰਮ ਜਾਣਾ ਗਾ। ਇੱਥੇ ਰੱਖ ਕੇ ਪੂਰਾ ਐਂ ਬੈਠ ਕੇ ਤੇ ਪ੍ਰੋਪਰ ਤਰੀਕੇ ਨਾਲ ਏਦਾਂ ਕਰਕੇ ਭਾਂਡੇ ਬਣਦੇ ਸੀ ਜਿੱਦਾਂ ਆਹ ਪਏ ਨੇ ਸਾਹਮਣੇ।
ਠੀਕ ਆ। ਹੁਣ ਤਾਂ ਇਹ ਮਸ਼ੀਨ ਤੇ ਆ ਕੇ ਮੋਟਰਾਂ ਤੇ ਚੱਲਦੇ ਆਉਂਦਾ।
ਹੁਣ ਤਾਂ ਇਹ ਮੋਟਰਾਂ ਵਗੈਰਾ ਚੱਲ ਪਈਆਂ, ਬਾਕੀ ਨੈਚੁਰਲ ਚੀਜ਼ਾਂ ਨੇ ਇਹ।
ਠੀਕ ਹੈ, ਰੈਲਾ ਹੀ ਬਹੁਤ ਆ, ਬਹੁਤ ਘੁੰਮੀ ਜਾਂਦਾ।
ਆਪਣੇ ਲਾਈਟ ਹੈ ਨਹੀਂ, ਉਹ ਇਹ ਕੰਮ ਆਉਂਦਾ ਸੀਗਾ, ਇਹਨੇ ਘੁੰਮ ਹੀ ਜਾਣਾ ਸੀਗਾ, ਭਾਰਾ ਹੋਣ ਕਰਕੇ ਜ਼ਿਆਦਾ ਘੁੰਮਦਾ ਸੀਗਾ।
ਠੀਕ ਆ, ਤੇ ਆਹ ਕੀ ਚੀਜ਼ ਆ ਗਈ?
ਇਹ ਆ ਗਏ ਆਪਣੇ ਹਾਰੇ, ਜਿੱਦਾਂ ਇਹਦੇ ਵਿੱਚ ਆਪਣੀਆਂ ਪਹਿਲਾਂ ਬੇਬੇ ਵਰਗੀਆਂ ਦੁੱਧ ਰੱਖਦੇ ਨੇ, ਤੇ ਕੜੀ ਜਾਣਾ ਕੜੀ ਜਾਣਾ, ਮਲਾਈਆਂ ਆ ਜਾਣੀਆਂ, ਉਹ ਚੀਜ਼ਾਂ ਹੁਣ ਤਾਂ ਦੇਖਣ ਨੂੰ ਬਹੁਤ ਘੱਟ ਮਿਲਦੀਆਂ।
ਠੀਕ
ਆਹੀ ਆਪਣੇ ਤੋਂ ਸਾਂਭ ਰੱਖਿਆ ਇਹਨਾਂ ਨੇ ਸਰਪੰਚ ਸਾਹਿਬ ਨੇ।
ਠੀਕ ਆ।
ਤੌੜੇ ਆਪਣੇ ਰੱਖ ਲਏ ਜੀ, ਲੜਕਣੇ ਰੱਖ ਲਏ ਉਹਦੇ ਵਾਸਤੇ।
ਬਹੁਤ ਕੁਛ ਸਾਂਭ ਰੱਖਿਆ ਨੇ ਆਪਣੀ ਮਸ਼ੀਨ ਵਾਲੀ ਸਿੰਡੀਕੇਟ ਜਿਹੜਾ ਹੱਥਾਂ ਨਾਲ ਚੱਲਦਾ ਸੀ।
ਠੀਕ ਆ। ਤੇ ਆਹ ਕੀ ਟੰਗਿਆ ਹੋਇਆ, ਲਾਲਟਨ?
ਇਹ ਲਾਲਟਨ, ਹਾਂ, ਲਾਈਟ ਦੀ ਵਰਤੋਂ ਹੁੰਦੀ ਇਹਦੇ ਚ। ਇਹ ਮਿੱਟੀ ਦੇ ਤੇਲ ਤੇ ਚੱਲਦਾ ਸੀਗਾ।
ਠੀਕ ਹੈ, ਵੀ ਇੱਥੇ ਤੇਲ ਪੈ ਜਾਂਦਾ ਸੀ ਇਹਦੇ,
ਇਹ ਤੇਲ ਪੈ ਜਾਂਦਾ, ਇਹਦੇ ਵਿੱਚ ਬੱਤੀ ਹੁੰਦੀ ਸੀਗੀ। ਆਹ ਜਿਹੜਾ ਕੰਟਰੋਲਰ ਇਹਦਾ ਬੱਤੀ ਉੱਚੀ ਆ ਉੱਚੀ ਨੀਵੀਂ ਕਰਨ ਵਾਸਤੇ
ਵੀ ਵੱਧ ਘੱਟ ਕਰਨ ਵਾਸਤੇ। ਠੀਕ ਆ, ਪੂਰਾ ਸਿਸਟਮ ਸੀ
ਏਦਾਂ ਏਦਾਂ ਹੀ ਇਹਨੇ ਚੱਕਾ ਜਾਣਾ ਸੀਗਾ। ਹਾਂ, ਏਦਾਂ ਜਾ ਕੇ ਇੱਥੋਂ ਅੱਗ ਲੱਗ ਜਾਣੀ ਸੀ, ਐਂ ਛੱਡੋ ਥੱਲੇ ਆਣ ਲੱਗੇ ਨੇ।
ਇਹ ਅੱਗ ਲਾਉਣ ਵਾਸਤੇ। ਇਧਰ ਆ ਗਈ ਕੁੱਲੀ ਇਹ
ਹਾਂ, ਇਹ ਇਹਨਾਂ ਦੇ ਬੈਠਣ ਵਾਸਤੇ ਬਣਾਇਆ ਹੋਇਆ ਵਾ ਜਗ੍ਹਾ।
ਯੁਵਰਾਜ, ਇਹ ਮੰਜੀ ਪੁਰਾਣੇ ਜ਼ਮਾਨੇ ਦੀ।
ਹਾਂ, ਛੋਟੀਆਂ ਮੰਜੀਆਂ ਆ ਗਈਆਂ। ਆਹ ਦੇਖ, ਦੇਖਣਾ ਵੀ, ਆਹ ਦੇਖੋ, ਉੱਨੀ ਸੌ ਚਾਲੀ ਦਾ ਬਣਿਆ ਹੋਇਆ ਗੱਡਾ ਇਹ। ਅੱਛਾ, ਮਾੜੀ ਨਿਗਾਹ ਕਰਵਾ ਦੀ। ਉੱਨੀ ਸੌ ਚਾਲੀ ਦਾ ਬਣਿਆ ਹੋਇਆ ਇਹ ਉਦਾਂ ਹੀ ਪਿਆ ਹੈਗਾ, ਕੋਈ ਚੀਜ਼ ਇਹਦੇ ਬਦਲੀ ਨਹੀਂ ਹੈਗੀ।
ਠੀਕ ਆ,
ਉਹਦਾ ਪਿੱਤਲ ਲੱਗਿਆ ਹੋਇਆ ਸਾਰੇ, ਦੇਖ, ਹੈਂਡਮੇਡ ਆ ਸਾਰਾ ਇਹ, ਆਪਣੇ ਹੱਥਾਂ ਨਾਲ ਬਣਾਇਆ ਹੋਇਆ ਮਿਸਤਰੀ ਦਾ। ਤੇ ਹੁਣ ਅੱਧਾ ਮਸ਼ੀਨੀ ਯੁੱਗ ਆ ਗਿਆ, ਮਸ਼ੀਨਾਂ ਤੇ ਨਹੀਂ, ਆਪਦੇ ਹੱਥਾਂ ਨਾਲ ਬਣਦਾ। ਕਈ ਕਈ ਇਹਨੂੰ ਮੰਨ ਕੇ ਲਓ ਸਾਲ ਸਾਲ ਲੱਗ ਜਾਂਦਾ ਜੀ ਪੂਰਾ ਬਣਾਉਣ ਤੇ।
ਪੂਰੀ
ਆਹ ਦੇਖ, ਹਾਂ, ਸਾਰਾ ਪਿੱਤਲ ਮੈਨੂਫੈਕਚਰਿੰਗ ਹੋਈ ਹੈ, ਦੇਖ ਹੱਥਾਂ ਨਾਲ ਕਢਾਈ ਕਰੀ ਹੋਈ ਹੈ ਸਾਰੀ।
ਆ ਪਿੱਤਲ ਲੱਗਿਆ ਹੋਇਆ ਨਾ ਸਾਰਾ।
ਆਹ ਦੇਖ ਕਿੰਨੀ ਬਰੀਕ ਕੀਤੀ ਹੋਈ ਹੈ ਜਿਹੜੀ ਅੱਜ ਕੱਲ੍ਹ ਮਸ਼ੀਨਾਂ ਤੇ ਹੁੰਦੀ ਹੈ।
ਹੁਣ ਤਾਂ ਇੰਨਾ ਕੋਈ ਮੱਥਾ ਮਾਰਦਾ ਹੀ ਨਹੀਂ।
ਹੁਣ ਇਹ ਮਸ਼ੀਨੀ ਯੁੱਗ ਆ, ਦੇਖ, ਪਹਿਲਾਂ ਹੀ ਸਾਲ ਸਾਲ ਲੱਗ ਜਾਂਦੇ ਗੱਡਾ ਬਣਾਉਣ ਤੇ।
ਕਾਰੀਗਰ ਤਾਂ ਮੰਨ ਲਾ ਪੁਰਾਣੇ ਆਪਣੇ ਬਜ਼ੁਰਗ ਸੀਗੇ ਜਿਹੜੇ ਸੀ, ਜਿਹੜੇ ਹੱਥੀਂ ਸਾਲ ਸਾਲ ਕੰਮ ਕਰੀ ਜਾਂਦੇ ਸੀ।
ਹੋਰ ਇੱਧਰ ਆ ਜਾਓ ਮਾੜਾ ਜਿਹਾ।
ਇਹ ਕੀ ਆ ਗਿਆ?
ਇਹ ਉਸ ਸਮੇਂ ਦੀ ਲੈਂਬਰਗਿਨੀ ਗੱਡੀ ਬੋਲਦੇ ਇਹਨੂੰ। ਇਹ ਕਿਸੇ ਸਾਹੂਕਾਰ ਕੋਲ ਹੁੰਦੀ ਸੀ, ਜਿਹਦੇ ਵਿੱਚ ਦੋ ਕੁਰਸੀਆਂ ਲੱਗੀਆਂ, ਦੋ ਬੰਦੇ ਬੈਠਦੇ ਸੀਗੇ।
ਠੀਕ ਆ, ਵੀ
ਉਹਨਾਂ ਨੂੰ ਮੈਂ ਮੰਨਿਆ ਸੀ ਬਹੁਤ ਵਧੀਆ ਚੀਜ਼ ਆ, ਸਾਰਾ ਪਿੱਤਲ ਦਾ ਬਣਾਇਆ ਹੋਇਆ। ਉਹਨਾਂ ਨੇੜੇ ਕਰਕੇ ਦਿਖਾ ਮਾੜਾ ਜਿਹਾ।
ਮੰਨ ਲਾ ਵੀ ਇਹ ਘੁੰਗਰੂ ਵੀ ਲੱਗੇ ਨਾ ਇੱਥੇ,
ਆਹ ਪਿੱਤਲ ਲੱਗਿਆ, ਹਾਂ, ਦੇਖ ਦੇਖ ਪੂਰੇ ਵਧੀਆ ਹੈਵੀ ਟਾਇਰ ਬਣਾ ਕੇ ਲਾਏ ਹੋਏ ਆ, ਸਾਰਾ ਪਿੱਤਲ ਜੜਿਆ ਹੋਇਆ। ਤੇ ਉਸ ਟਾਈਮ ਬਹੁਤ ਚੜਾਈ ਹੁੰਦੀ ਹੋਣੀ ਹੈ, ਜਿੱਦਾਂ ਹੁਣ ਲੈਂਬਰਗਿਨੀ ਗੱਡੀ ਦੀ ਹੈਗੀ ਉਦਾਂ ਦੀ ਆ, ਰੋਲਸ ਰਾਇਲ ਹੋਊਗਾ ਇਦਾਂ ਦੀ ਚੀਜ਼ ਹੈ। ਇਹਦੇ ਵਿੱਚ ਦੋ ਇਹਦੇ ਮੂਹਰੇ ਲੱਗ ਜਾਂਦੇ ਸੀ, ਭੱਗ ਲੱਗ ਜਾਂਦੇ ਸੀਗੇ।
ਕੁਰ ਦੋ ਕੁਰਸੀਆਂ ਟਿਕ ਜਾਂਦੀਆਂ ਸੀ ਇਹ ਚ,
ਹਾਂ ਹਾਂ, ਆ ਅੰਦਰ ਇਹ ਸਮਾਨ ਰੱਖਣ ਨੂੰ ਬਣਿਆ ਹੋਇਆ, ਟੂਲ ਕਿੱਟ ਬਣਾਈ ਹੋਈ ਦੇਖੋ। ਇਹ ਹੁਣ ਸਾਰੇ ਖੋਲ੍ਹਣੀ ਪਈਗੀ, ਸਾਰਾ ਇਹਦੇ ਵਿੱਚ ਸਮਾਨ ਟਿਕਿਆ ਜਾਂਦਾ।
ਜਾਮ ਹੋਈ ਪਈ ਆ।
ਹਾਂ, ਜਾਮ ਹੋਇਆ ਪਿਆ ਹੈਗਾ। ਬੱਟੇ ਆ ਗਏ ਦੇਖੋ। ਮੈਨੂੰ ਲੱਗਦਾ ਹੁਣ ਤਾਂ ਕਿਸੇ ਨੂੰ ਸ਼ਾਇਦ ਘੱਟ ਹੀ ਪਤਾ ਹੋਵੇ, ਕਿਉਂਕਿ ਆਪਣੇ ਘਰੇ ਪਈ ਹੈ, ਮੈਨੂੰ ਤਾਂ ਪਤਾ ਨਹੀਂ, ਵੈਸੇ ਮੈਨੂੰ ਪਤਾ ਨਹੀਂ ਸੀਗਾ। ਇਹਨੂੰ ਪਸੇਰੀ ਕਹਿੰਦੇ ਹੈਗੇ।
ਠੀਕ ਆ, ਵੀ ਪੰਜ ਕਿਲੋ ਦੀ ਆ ਇਹ।
ਪੰਜ ਕਿਲੋ ਦੀ ਹੁੰਦੀ ਪੰਜ ਕਿਲੋ ਦੀ, ਹਾਂ। ਮੈਂ ਕਹਿੰਦਾ ਪਸੇਰੀ ਜਿੱਦਾਂ ਕਹਿੰਦਾ ਉਹ ਹੈ ਇਹ। ਆ ਛੋਟੇ ਬੱਟੇ ਆ ਗਏ।
ਇਹ ਵੀ ਪੁਰਾਣੇ ਜ਼ਮਾਨੇ ਦੇ ਆ ਬੱਟੇ, ਹੁੰਦੇ ਨਹੀਂ ਇਹ।
ਹਾਂ, ਬਹੁਤ ਪੁਰਾਣੇ ਆ ਦੇਖ, ਹਾਂ ਦੇ ਆਹ ਸਟਾਂਕਾਂ ਜਾ ਕੇ ਜਾਂ ਗ੍ਰਾਮਾਂ ਜਾ ਕੇ, ਪੰਜਾਹ ਗ੍ਰਾਮ ਦਾ ਬੱਟਾ ਹੁੰਦਾ, ਦੇਖਣ ਨੂੰ ਨਹੀਂ ਹੈਗੇ ਦੇਖ, ਪੰਜਾਹ ਗ੍ਰਾਮ ਦਾ ਬੱਟਾ।
ਇਹ ਕੀ ਚੀਜ਼ ਆ?
ਇਹ ਉਹ ਆ ਗਈਆਂ, ਆਪਾਂ ਲੱਕੜ ਪਾੜ ਦਿੰਦੇ ਸੀ ਨਾ, ਹੁਣ ਤਾਂ ਚਲੋ ਕਟਰ ਵਗੈਰਾ ਆ ਗਿਆ ਜਾਂ ਗ੍ਰਾਈਂਡਰ ਆ ਗਿਆ।
ਠੀਕ ਆ, ਵੀ ਜਿਵੇਂ ਛੈਣੀ ਲਾ ਕੇ।
ਛੈਣੀ ਮਿਲਾ ਕੇ ਇਹਨੂੰ ਗੁੱਲਾ ਬੋਲਦੇ, ਪਹਿਲਾਂ ਤਾਂ ਗੁੱਲਾ ਹੀ ਕਹਿੰਦੇ ਆਪਣੇ ਇੱਧਰ, ਕਈ ਪਿੰਡਾਂ ਦੇ ਵਿੱਚ ਛੈਣੀਆਂ ਵੀ ਕਹਿ ਦਿੰਦੇ ਹੈਗੇ, ਲਾ ਕੇ ਲੱਕੜਾਂ ਪਾ ਲਈਆਂ ਜਾਂਦੀਆਂ ਸੀਗੀਆਂ। ਆ ਪ੍ਰੈਸਾਂ ਆ ਗਈਆਂ, ਦੇਖੋ ਕੋਲਿਆਂ ਤੇ ਚੱਲਦੀਆਂ ਨੇ ਇਹ, ਕੋਲੇ ਪਾਓ ਤੇ ਤਿਆਰ। ਆ ਇਹਦਾ ਆ ਗਿਆ ਲੌਕ, ਇੱਥੋਂ ਇਹ ਲੌਕ ਹੋ ਜਾਣੀਆਂ ਨੇ।
ਠੀਕ ਹੈ, ਵੀ ਕੋਲਾ ਪੈ ਕੇ ਉਦੋਂ ਬਾਅਦ ਲੋਕ ਲੱਗ ਜਾਂਦਾ ਸੀ।
ਆਹ ਲੌਕ ਆ ਤੇ ਬਸ ਓਕੇ ਹੈਗਾ। ਆਹ ਸਮੋਕਿੰਗ ਵਾਲੀਆਂ ਆ ਗਈਆਂ, ਇਹਦੇ ਵਿੱਚੋਂ ਧੂੰਆਂ ਨਿਕਲਦਾ।
ਇਹ ਇੱਥੇ ਕੋਲਾ ਪੈ ਜਾਂਦਾ ਸੀ ਇਹਦੇ ਵਿੱਚ,
ਹਾਂ, ਇਹਦੇ ਕੋਲ ਆਪਾਂ ਤਾਂ ਤੋਂ ਕਰਿਆ। ਆਹ ਆ ਗਿਆ ਲੌਕ, ਲੌਕ ਹੋਈ, ਜਿੱਦਾਂ ਮਰਜ਼ੀ ਕੱਪੜੇ ਪ੍ਰੈਸ ਲਓ। ਆਹ ਸਮੋਕ ਆ, ਇੱਥੋਂ ਧੂੰਆਂ ਨਿਕਲਦਾ ਜਾਂ ਇਹ 'ਚ ਹਾਂ ਬਾਲਦੀ ਲੱਕੜ ਵੀ ਪਾ ਦਿੰਦੇ ਸੀ ਤੇ ਧੂੰਆਂ ਨਿਕਲੀ ਜਾਂਦਾ ਸੀ।
ਮੰਨ ਲਾ ਲੱਕੜ ਵਗੈਰਾ ਪਾ ਕੇ ਤੇ ਕੋਲੇ ਹੀ ਪੈ ਜਾਂਦੇ ਸੀ।
ਹਾਂ,
ਤੇ ਇਹ ਊਰੀਆਂ ਆਂਗਾ ਊਰੀਆਂ
ਇਹ ਊਰੀਆਂ ਨਾਲ ਲੱਗੀਆਂ ਹੋਈਆਂ, ਚਰਖੇ ਚਰਖੇ ਨਾਲ ਚੱਲਦੀਆਂ ਸੀਗੀਆਂ ਜਦੋਂ।
ਛਿੱਬਾਂ ਚੜਾਈਆਂ ਹੋਈਆਂ ਉੱਤੇ।
ਆਹ ਸ਼ਾਇਦ ਕਿਸੇ ਨੂੰ ਹੁਣ ਕਿਸੇ ਨੂੰ ਪਤਾ ਹੋਇਆ ਦੱਸਿਓ ਜ਼ਰੂਰ ਕੀ ਚੀਜ਼ ਹੈ, ਇਹ ਸੀਕਰਟ ਰੱਖਾਂਗੇ। ਜੇ ਕਿਸੇ ਨੂੰ ਪਤਾ ਹੋਇਆ ਜ਼ਰੂਰ ਦੱਸਿਓ ਵੀ ਇਹ ਕੀ ਕਹਿੰਦੇ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ।
ਹਾਂ, ਇਹ ਆਪਾਂ ਦੱਸਦੇ ਨਹੀਂ ਕੀ ਚੀਜ਼ ਆ, ਕਮੈਂਟਾਂ 'ਚ ਦੱਸਿਓ, ਜਿਹਨੂੰ ਪਤਾ ਵੀ ਦੱਸਿਓ ਕੀ ਆ।
ਹਾਂ, ਇਹ ਟਾਸਕ ਹੈ ਤੁਹਾਡੇ ਲਈ ਸਾਰਿਆਂ ਲਈ। ਆਹ ਗ੍ਰਾਮੋਫੋਨ ਆ ਗਿਆ ਆਪਣਾ, ਗ੍ਰਾਮੋਫੋਨ ਆ ਗਿਆ ਜਿਹੜਾ ਉਸ ਟਾਈਮ ਵਿਦਆਊਟ ਬਿਜਲੀ ਚੱਲਦਾ ਸੀਗਾ, ਹੁਣ ਇਹ ਵਰਕਿੰਗ ਦੇ ਵਿੱਚ ਹੈ ਨਹੀਂਗਾ।
ਇਹ ਹੱਥ ਨਾਲ ਘੁਮਾ ਕੇ ਚੱਲਦਾ ਇਹ।
ਹਾਂ, ਹੱਥ ਨਾਲ ਘੁਮਾ ਕੇ ਛੱਡ ਦਿੱਤੇ, ਤਵਾ ਜਿਹਾ ਪੈ ਜਾਂਦਾ ਸੀ, ਆਹ ਚੀਜ਼ ਹੁੰਦੀ ਇੱਥੇ ਲੱਗ ਜਾਂਦੀ ਸੀਗੀ ਤੇ ਇਹ ਲੱਗੀ ਚੱਲੀ ਜਾਂਦੇ ਸੀ।
ਆਹ ਅਲਾਰਮ ਵਾਲੀ ਘੜੀ।
ਹਾਂ, ਨਹੀਂ ਇਹ ਅਲਾਰਮ ਵਾਲਾ ਨਹੀਂ ਹੈਗਾ ਗਾ, ਇਹ ਹੁੰਦਾ ਸੀਗਾ ਇਹ ਚਾਬੀ ਵਾਲਾ, ਇੱਥੇ ਚਾਬੀ ਲੱਗ ਜਾਂਦੀ ਇਹਦੀ। ਇਹ ਚਾਬੀ ਸ਼ਾਇਦ ਇੱਥੇ ਹੈ ਨਹੀਂ ਗੀ, ਚਾਬੀ ਦਿਓ ਤੇ ਛੱਡੋ, ਉੱਥੋਂ ਇਹ ਚੱਲੀ ਜਾਣੇ ਨੇ।
ਠੀਕ ਆ, ਇਹ ਚਾਬੀ ਤੇ ਚੱਲਦੀ ਸੀ ਬਿਨਾਂ ਸਿੱਲਾਂ ਤੋਂ।
ਹਾਂ, ਬਿਨਾਂ ਸੱਲਾਂ ਤੋਂ, ਬਿਨਾਂ ਲਾਈਟ ਤੋਂ। ਹਾਂ,
ਇਹ ਵਾਲੇ ਤੇ ਜਿੰਦਰ।
ਇਹ ਜਿੰਦੇ ਆ ਗਏ ਆਪਣਾ ਮੁੱਠੀ ਜਿੰਦਾ ਬੋਲਦੇ ਇਹਨੂੰ, ਜਿੱਥੇ ਲੱਗ ਗਿਆ ਬਸ ਇਹਦੀ ਆਹ ਚਾਬੀ ਸੀਗੀ, ਆਹ ਲਈ
ਠੀਕ ਆ,
ਕਿਵੇਂ ਲੱਗ ਜਾਣਾ ਸੀਗਾ, ਇਹ ਨਿਕਲ ਜਾਣਾ ਇਹਨੇ। ਆ ਗਈਆਂ ਦਾਤੀਆਂ ਦੇਖ।
ਘੁੰਗਰੂਆਂ ਵਾਲੀ ਦਾਤੀ
ਹਾਂ, ਇਹਦੇ ਲਿਖ ਰੱਖਿਆ ਇਹਨਾਂ ਨੇ ਬੈਠੇ ਨਾਲ। ਭੇਜੋਵਾਲ ਪਿੰਡ ਦੀ ਬੜੀ ਮਸ਼ਹੂਰ ਦਾਤੀ ਆ, ਹਾੜੀ ਵੱਢੂਗੀ ਬਰੋਬਰ ਤੇਰੇ ਦਾਤੀ ਨੂੰ ਲਵਾ ਦੇ ਘੁੰਗਰੂ ਲੱਗੇ ਹੋਏ ਆ ਬਕਾਇਦਾ। ਸਪੈਸ਼ਲ ਬਣੀ ਭੇਜੋਵਾਲ ਪਿੰਡ 'ਚ ਬਣਦੀਆਂ ਨੇ। ਇੱਕ ਆਹ ਚੀਜ਼ ਆ ਸ਼ਾਇਦ ਹੁਣ ਤਾਂ ਪਤਾ ਹੀ ਹੋਣਾ, ਪਤਾ ਹੋਣਾ ਕਿਸੇ ਨੂੰ ਸ਼ਾਇਦ ਕਿ ਨਹੀਂ ਪਤਾ ਹੋਣਾ।
ਮੈਨੂੰ ਤਾਂ ਆਪ ਨਹੀਂ ਪਤਾ।
ਇਹਨੂੰ ਕਹਿੰਦੇ ਆ ਕਿ ਨਾਲ ਪਸ਼ੂਆਂ ਨੂੰ ਦਵਾਈ ਦਿੰਦੇ ਸੀਗੇ, ਬਿਮਾਰ ਹੋ ਜਾਂਦੇ, ਪਾ ਕੇ ਦਵਾਈ ਤੇ ਮੂੰਹ ਫੜਨਾ ਉਹਦਾ ਤੇ ਵਿੱਚ ਪਾ ਲਈ ਮੂੰਹ ਦੇ,
ਠੀਕ ਹੈ, ਵੀ ਇਹਦੇ ਵਿੱਚ ਪਾ ਕੇ ਦਵਾਈ।
ਇਹਦੇ ਦਵਾਈ ਪਾ ਕੇ ਪਸ਼ੂ ਦੇ ਜਵਾੜਾ ਫੜ ਕੇ ਉੱਥੇ ਪਾਉਂਦੇ ਸੀ, ਇਹਨੂੰ ਅੰਦਰ ਛੱਡ ਦਿੰਦੇ ਸੀ। ਜੀਭ ਜੀਭ ਨੱਪ ਕੇ, ਜੀਭ ਨੱਪ ਕੇ, ਜੀਭ ਨੱਪ ਕੇ ਅੰਦਰ ਸਿੱਟੀ ਜਾਂਦੇ।
ਹੁਣ ਤਾਂ ਆਪਾਂ ਹੱਥ ਨਾਲ ਦੇ ਦਿੰਦੇ ਆ ਜਾਂ ਇਹ ਦੇਖੋ, ਇਹ ਵਰਮੇ ਵਗੈਰਾ ਆ ਗਏ।
ਆ ਗਿਆ ਘੋੜੀ ਦਾ ਨਿਉਰ, ਬਈ ਘੋੜੀ ਚੋਰੀ ਜਾਰੀ ਨਾ ਹੋ ਜਾਏ, ਬੰਦਾ ਮੂਹਰਲੀ ਤੇ ਮਗਰਲੀ ਲੱਤ ਬੰਨ੍ਹ ਦਿੰਦੇ ਸੀਗੇ। ਆਹ ਜਾਂਦਾ ਵੱਡਾ ਨਿਉਰ ਆਇਆ ਥੋੜਾ, ਇਹ ਊਠ ਨੂੰ ਪੈਂਦਾ ਹੁੰਦਾ ਸੀਗਾ ਵੀ ਰਾਤ ਨੂੰ ਕੋਈ ਊਠ ਨਾ ਚੋਰੀ ਕਰ ਲਏ ਕੋਈ।
ਠੀਕ ਆ, ਵੀ ਅਗਲੀ ਤੇ ਮਗਰਲੀ ਲੱਤ ਬੰਨ੍ਹ ਦਿੰਦੇ ਸੀ, ਉੱਤੋਂ ਤੁਰਿਆ ਨਾ ਜਾਵੇ।
ਹਾਂ ਹਾਂ ਹਾਂ, ਆ ਦੇਖ ਲਿਖਿਆ ਊਠ ਦਾ ਨਿਉਰ, ਊਠ ਚੋਰੀ ਹੋਣ ਤੋਂ ਤੇ ਜਿੰਦਰਾ ਹੁੰਦਾ, ਜਿੰਦਰੇ ਬੋਲਦੇ, ਮੈਂ ਨਿਉਰ ਬੋਲਦੇ, ਜਿੰਦਰੇ ਦਾ ਕੰਮ ਕਰਦਾ ਸੀ, ਊਠ ਨੂੰ ਫੜ ਲੈਂਦਾ ਸੀ, ਰਾਤ ਨੂੰ ਕੋਈ ਖੋਲ ਕੇ ਲੈ ਜਾਂਦਾ ਸੀਗਾ।
ਠੀਕ ਆ,
ਆ ਗਏ ਹਲ ਆ ਗਏ, ਦੇਖੋ ਤਿੰਨ ਬੋਰ ਵਾਲਾ ਜਿਹੜਾ ਬਲਦਾਂ ਨਾਲ ਚੱਲਦਾ ਸੀਗਾ, ਇਹਦੇ ਤੇ ਪਾਈ ਜਾਂਦਾ, ਇੱਕ ਬੰਦਾ ਮਗਰ ਫੜਦਾ, ਇਹ ਦਾਣੇ ਪਾਈ ਜਾਂਦਾ। ਯਾਰ ਤਿੰਨ ਬੋਰ ਸੀ ਲੱਗੇ।
ਠੀਕ ਹੈ, ਪੁਰਾਣੇ ਸਮੇਂ 'ਚ ਬਜ਼ੁਰਗ ਇਹਦੇ ਨਾਲ ਖੇਤੀ ਕਰਦੇ ਸੀ।
ਜਦੋਂ ਕਹਿੰਦੇ ਚਾਰ ਵਜੇ ਉੱਠ ਕੇ ਖੇਤੀ ਕਰ, ਉਹ ਇਹਦੇ ਨਾਲ ਹੁੰਦੀ ਸੀਗੀ। ਤੇ ਹੁਣ ਤਾਂ
ਹਾਂ, ਆਪਾਂ ਕਹਿੰਦੇ ਵੀ ਐਵੇਂ ਕਹੀ ਜਾਂਦੇ ਆ,
ਹੁਣ ਘੰਟੇ 'ਚ ਬੰਦਾ ਬੀਜ ਕੇ ਮੁੜਿਆ ਆਉਂਦਾ ਯਾਰ, ਉਹ ਇਹਦਾ ਚਾਰ ਵਜੇ ਉੱਠਣਾ ਤੇ ਜਮਾਂ ਦਿਨ ਛਿਪ ਕੇ।
ਇਹਦੇ ਨਾਲ ਲੱਗੇ ਰਹਿੰਦੇ ਸਾਰਾ ਸਾਰਾ ਦਿਨ,
ਆਹ ਹਾਲ ਦੇਖ ਲੈ, ਵੀ ਬਲਦ ਨੇ ਖਿੱਚਣਾ।
ਇਹਦੇ ਨਾਲ ਵਾਹੁੰਦੇ ਸੀ ਆਹ ਹਲ ਨਾਲ ਸਾਰਾ ਵਾਹਣ।
ਹਾਂ, ਆ ਆ ਗਿਆ ਸੀ ਉਹ, ਦੇਖ ਜਿਹੜੀ ਉੱਠ ਦੇ ਮਗਰ ਪੈਂਦੀ ਹੁੰਦੀ ਸੀ, ਤੇ ਉਹਦੇ ਤਾਂ ਉਹਤੇ ਪੈ ਜਾਂਦੀ ਸੀਗੀ, ਜਿਹੜਾ ਫੋੜਾ ਜਿਹਾ ਹੁੰਦਾ ਹੈਗਾ।
ਠੀਕ ਆ।
ਆ ਕਾਠੀ ਆ ਗਈ ਦੇਖੋ, ਉੱਠ ਤੇ ਪੈਂਦੀ ਸੀ, ਇੱਕ ਬੰਦਾ ਉੱਠ ਦੇ ਉੱਪਰ ਪਾਈ ਜਾਂਦੀ ਸੀ, ਇੱਕ ਬੰਦਾ ਪਿੱਛੇ ਪੈਂਦਾ ਸੀ, ਕਿਤੇ ਹੁੰਦੇ ਦੋ ਜਣੇ ਬੈਠ ਕੇ ਸਵਾਰੀ ਕਰਦੇ ਉੱਠ ਦੀ।
ਊਠ ਦੀ ਕਾਠੀ
ਬਾਕੀ ਉਹ ਹਲ ਵਗੈਰਾ ਉੱਪਰ ਰੱਖੇ ਹੋਏ ਆ, ਪਲਟਾਵੇਂ ਹਲ ਹੋ ਗਏ, ਉਹ ਆਪਣੇ ਤਿੰਨ ਬੋਰਾਂ ਵਾਲੇ ਆ ਗਏ, ਜਿਹਨੂੰ ਆਪਾਂ ਨਰਮਾ ਸੀਲਰ ਵਾਲੇ ਕਹਿੰਦੇ ਨੇ, ਉਹ ਚੀਜ਼ਾਂ ਆ ਗਈਆਂ।
ਵੀ ਊਠਾਂ ਵਾਲਾ ਸਾਰਾ ਸਮਾਨ ਆ
ਹਾਂ, ਆ ਆ ਗਿਆ ਆ ਚੰਮ ਦਾ ਰੱਸਾ ਆ ਗਿਆ, ਬਹੁਤ ਪੁਰਾਣਾ ਹੈਗਾ ਅੱਜ, ਬਹੁਤ ਪੁਰਾਣਾ ਦੇਖ ਸਾਂਭ ਰੱਖਿਆ ਇਹਨਾਂ ਨੇ, ਚੰਮ ਦਾ ਬਣਿਆ ਹੋਇਆ ਪ੍ਰੋਪਰ, ਬਿਲਕੁਲ ਖਤਮ ਆ ਗਿਆ।
ਬਲਦਾਂ ਨਾਲ,
ਆਪੇ ਬੋਲਦੇ ਇਹਨਾਂ ਨੂੰ ਹਲਟ ਤੇ ਜੋੜਦੇ ਉੱਠ ਨੂੰ ਵੀ ਆਸੇ ਪਾਸੇ ਨਾ ਝਾਕੇ, ਉਹਦੇ ਅੱਖਾਂ ਦੇ ਸਾਈਡਾਂ ਤੇ ਬੰਨ੍ਹਦੇ ਤੈਨੂੰ ਸਿੱਧਾ ਸਿੱਧਾ ਦਿਖਦੇ ਸੀ ਉਹ।
ਵੀ ਫੋਕਸ ਸਿੱਧਾ ਰਵੇ, ਆਸੇ ਪਾਸੇ ਨਾ ਝਾਕੇ।
ਆਸੇ ਪਾਸੇ ਦੇਖਦੇ ਸੀ ਉਹ, ਹਲਟਾਂ ਤੇ ਤੁਰੇ ਰਹਿੰਦੇ ਸੀ ਉਹ ਵੀ। ਫਿਰ ਆਹ ਛਾਨਣਾ ਆ ਗਿਆ ਆਪਣਾ, ਛੋਲੇ ਛਾਨਣ ਵਾਸਤੇ ਹੁੰਦਾ ਸੀ, ਇਹ ਹੈਂਡਮੇਡ ਸਾਰਾ ਬਣਾਇਆ ਹੋਇਆ, ਆਪਣਾ ਬਣਿਆ ਹੋਇਆ। ਇੱਕ ਆਹ ਚੀਜ਼ ਦੇਖਾਂ, ਇਹ ਇਹ ਖੂਹ ਦਾ ਕੰਡਾ ਬੋਲਦੇ ਇਹਨੂੰ।
ਇਹ ਕੀ ਚੀਜ਼ ਆ?
ਜੇ ਕੋਈ ਮੰਨ ਕੇ ਚੱਲੋ ਵੀ ਆਪਾਂ ਪਹਿਲਾਂ ਪਾਣੀ ਭਰਦੇ ਖੂਹ 'ਚ, ਕੋਈ ਬਾਲਟੀ ਡਿੱਗ ਪਈ ਜਾਂ ਡੋਲੂ ਡਿੱਗ ਪਿਆ, ਖੂਹ ਦੇ ਵਿੱਚ ਇੱਥੇ ਰੱਸਾ ਬੰਨ੍ਹਿਆ ਜਾਂਦਾ ਸੀ, ਸਿੱਟਿਆਂ ਦੇ ਵਿੱਚ ਕਿਸੇ ਨਾ ਕਿਸੇ ਕੁੰਡੇ ਦੇ ਵਿੱਚ ਬਾਲਟੀ ਬੱਠਲ ਜੋ ਵੀ ਡਿੱਗਦਾ ਸੀ ਆਪਣਾ ਡੋਲੂ ਵਗੈਰਾ ਸਾਰਾ ਇਹਨੂੰ ਝੜ ਕੇ ਉੱਪਰ ਆ ਜਾਂਦਾ ਸੀਗਾ। ਉਦੋਂ ਤਕਨੀਕ ਦੇਖ ਤੂੰ, ਹੁਣ ਦੇ ਤਰੀਕਾ ਵਰਗੀ ਪਹਿਲਾਂ ਤਕਨੀਕ, ਪਰ ਉਦੋਂ ਥੋੜਾ ਦੇਸੀ ਤਰੀਕਾ ਸੀਗਾ। ਆਹ ਆਪਣਾ ਕਵਰ ਕਰਨ ਵਾਸਤੇ ਤੌੜੇ ਨੂੰ ਕੋਈ ਜੂਠਾ ਨਾ ਭਾਂਡਾ ਵਿੱਚ ਪਾ ਦੇ ਬੱਚਾ ਵਗੈਰਾ, ਉੱਤੇ ਰੱਖ ਦਿੰਦੇ ਸੀਗੇ।
ਉੱਤੇ ਰੱਖਿਆ ਜਾਂਦਾ ਸੀ ਇਹ। ਇਹ ਕੁਰਸੀ ਹੈਗੀ
ਇਹ ਕੁਰਸੀਆਂ ਆ ਗਈਆਂ ਪੁਰਾਣੀਆਂ ਦੇ ਲਗਜ਼ਰੀ ਫੀਲ ਦਿੰਦੇ ਨੇ।
ਆ, ਉੱਤੇ ਉੱਤੇ ਚਮੜਾ ਲੱਗਿਆ ਹੋਇਆ ਉੱਤੇ। ਇਹ
ਹਾਂ, ਹਾਲੇ ਵਧੀਆ ਪਈਆਂ ਨੇ ਯਾਰ, ਉਹ ਤਾਂ ਕੋਈ ਚੱਕਰ ਨਹੀਂ। ਆਹ ਤਾਂ ਹੁਣ ਦੇ ਜ਼ਮਾਨੇ 'ਚ ਵੀ ਮਿਲ ਜਾਂਦੀਆਂ ਨੇ, ਇਹ ਪੁਰਾਣੇ ਜ਼ਮਾਨੇ 'ਚ ਆ ਗਈ।
ਇਹ ਤਾਂ ਮਿਲ ਜਾਂਦੀਆਂ, ਆਹ ਨਹੀਂ ਮਿਲਦੀ ਆਹ ਚੀਜ਼।
ਹਾਂ
ਆਹ ਕੀ ਚੀਜ਼ ਆ? ਬੱਠਲ।
ਬਸ ਹਾਂ, ਪਹਿਲਾਂ ਤਾਂ ਇਹ ਹੁੰਦਾ ਸੀ, ਇਹ ਹੁਣ ਹੀ ਹੈਗਾ ਆਪਣਾ ਆਮ ਮਸਲ ਨਹੀਂ ਹੈ, ਹੈਵੀ ਬੱਠਲ ਪੂਰਾ ਹੈ।
ਇਹ ਤਾਂ ਮੈਨੂੰ ਲੱਗਦਾ ਖਾਲੀ ਨਹੀਂ ਚੱਕਿਆ ਨਾ, ਭਰਿਆ ਕਿੱਥੋਂ ਚੱਕ ਲੂ ਬੰਦਾ,
ਖਾਲੀ ਵੀ ਚੱਕਿਆ ਜਾਣਾ ਦੇਖ ਅੱਛਾ, ਮੈਂ ਇਹਨਾਂ ਲਾ ਰੱਖਿਆ ਪੱਕਾ ਪ੍ਰੋਪਰ ਤਰੀਕੇ ਨਾਲ। ਇਹ ਦੇਗ ਚਾਹੇ ਦੇਗ 'ਚ ਬਣਿਆ ਹੋਇਆ, ਦੇਗੀ ਹੈਗਾ।
ਭਾਰਾ ਬਹੁਤ ਹੋਊ। ਠੀਕ ਆ। ਇਹ ਤਾਣੀ ਵਾਲਾ ਆ ਗਿਆ, ਖੱਡੀਆਂ ਦਾ ਸਮਾਨ ਆ ਗਿਆ।
ਹਾਂ, ਖੱਡੀਆਂ ਆ ਗਈਆਂ। ਹਾਂ, ਨਾਲਾ ਇਹਨਾਂ ਖੱਡੀਆਂ ਚਲਾਉਂਦੇ ਸੀਗੇ।
ਹੱਥਾ ਬੋਲਦੇ ਇਹਨੂੰ, ਹੱਥਾ।
ਹੂੰ
ਪੂਰੀ।
ਆ ਦੇਖ, ਆ ਗਿਆ ਚੱਪਣ ਹੈ ਇਹ ਘੜੇ ਦਾ। ਹੁਣ ਜਿਹੜੇ ਆਪਣੇ ਲੱਕੜ ਦੇ ਉਹਦੇ ਹੁੰਦੇ ਨਾ ਮਿੱਟੀ ਦੇ ਬਣੇ, ਇਹ ਲੱਕੜ ਦਾ ਕਰੇ ਉਸ ਟਾਈਮ ਲੱਕੜ ਦੇ ਬਣੇ।
ਠੀਕ ਆ। ਲੱਕੜ ਦਾ।
ਇਹ ਵੀ ਹਾਂ ਹੈਂਡਮੇਡ ਬਣਿਆ ਹੋਇਆ ਦੇਖ।
ਇਹ ਟੁੱਟਦਾ ਨਹੀਂ ਸੀ ਇਹ।
ਨਹੀਂ ਆਮ ਤਾਂ ਬੱਚਾ ਤੋੜ ਦਿੰਦਾ, ਛੱਡ ਦਿੰਦੇ ਥੱਲੇ, ਇਹ ਟੁੱਟਦਾ ਨਹੀਂ ਸੀਗਾ।
ਉੱਤੇ ਡਿਜ਼ਾਈਨ ਬਣਾਇਆ।
ਹਾਂ, ਡਿਜ਼ਾਈਨ ਇਹ ਸਾਰਾ ਹੈਂਡਮੇਡ ਬਣਿਆ ਹੋਇਆ ਹੈਗਾ, ਬਹੁਤ ਪੁਰਾਣਾ ਇਹ ਵੀ।
ਆਹ ਸੇਵੀਆਂ ਵਾਲੀ।
ਹੂੰ ਆਹ ਸੇਵ ਵਾਲੀ ਘੋੜੀ ਆ ਗਈ ਆਪਣੀ। ਦੇਖ, ਇਹ ਉੱਨੀ ਸੌ ਪੰਤਾਲੀ ਦੇ ਕਰੀਬ ਦੀ ਥਾਣਾ ਚੱਲਦੀ ਸੀ ਇਹ। ਇੱਥੋਂ ਦੀ ਇਹਦੇ ਆਟਾ ਪਾਇਆ ਜਾਂਦਾ ਉੱਪਰ, ਇਹ ਮੰਜੇ ਦੇ ਉੱਤੇ ਲੱਗ ਜਾਂਦੀ ਸੀ ਇੱਕ ਬਾਹੀ ਦੇ ਉੱਤੇ, ਇਧਰੋਂ ਨਟ ਕਿੱਥੇ ਜਾਂਦਾ ਸੀ। ਆ ਦੇਖ, ਮੰਜੇ ਤੇ ਲੱਗ ਗਈ ਪ੍ਰੋਪਰ ਤੇ ਉੱਪਰੋਂ ਘੁਮਾਓ, ਇੱਥੋਂ ਦੀ ਆਟਾ ਪਾਓ, ਹੇਠਾਂ ਸੇਵੀਆਂ ਆ ਜਾਂਦੀਆਂ।
ਹੱਥ ਨਾਲ ਘੁਮਾ ਕੇ ਵੱਟਦੇ ਸੀ ਪਹਿਲਾਂ।
ਇਹਦੇ ਵਿੱਚ ਇੱਥੇ ਆਟਾ ਪਾ ਕੇ ਤੇ ਵੱਟਦੀ ਸੇਵੀਆਂ। ਉੱਨੀ ਸੌ ਪੰਤਾਲੀ ਦੀ ਹੈ ਇਹ। ਲਾਲਟਨ ਵਗੈਰਾ ਆ ਗਈਆਂ ਪਹਿਲਾਂ ਪੁਰਾਣੀਆਂ ਦੇ
ਆਂਗਾ ਲਾਲਟਨਾਂ ਜੀ।
ਓਕੇ ਦਾ।
ਉੱਨੀ ਸੌ ਸੱਤਰ ਇਕਹੱਤਰ ਵੇਲੇ ਦੀਆਂ।
ਹੂੰ ਜਿਹੜਾ ਦਾ ਮਨ ਨਾ ਨਹੀਂ।
ਇਹ ਮਧਾਣੀਆਂ ਆਈਆਂ।
ਹੂੰ ਇਹ ਆ ਗਿਆ ਉਹ ਆਪਣਾ, ਇਹਦਾ ਤੁਰ ਬੋਲਦੇ ਆ ਨਾ, ਜਿਹਦੇ ਆਪਣਾ ਬੁੜੀਆਂ ਬਣਾਉਂਦੇ ਸੀ, ਖੱਦਰ ਵਗੈਰਾ ਬਣਾਉਂਦੇ ਸੀ, ਉਹ ਇਹਦੇ ਤੇ ਬਲੀ ਜਾਂਦੀ ਸੀ।
ਇਹਦੇ ਉੱਤੇ ਇਕੱਠਾ ਕਰਦੇ ਹੁੰਦੇ ਸੀ।
ਹਾਂ, ਇਹਦੇ ਇਕੱਠਾ ਹੁੰਦਾ ਸੀਗਾ, ਇਹਦੇ ਵਿੱਚ ਸਰੀਆ ਪਾ ਕੇ ਬਲ ਦਿੰਦੇ ਤੇ ਆਹ ਇਹ ਸ਼ਾਇਦ ਪਤਾ ਹੋਣਾ ਕਿ ਵੀ ਨਹੀਂ ਪਤਾ ਹੋਣਾ ਮੇਰਾ ਹੁਣ ਨਵੀਂ ਬਣੀ ਤਾਂ ਇਹਨੂੰ ਕੁੱਚ ਬੋਲਦੇ ਸੀਗੇ, ਕੁੱਚ ਬੋਲਦੀ ਤਾਣਾ ਲਾਉਂਦੇ ਬੁੜੀਆਂ, ਉਹਦੇ ਮਾਵਾ ਲਾ ਕੇ ਇਹ ਵਿੱਚ ਮਾਰਦੇ, ਕੱਲਾ ਕੱਲਾ ਧਾਗਾ ਕਰਦੇ ਸੀ ਇਹਨਾਂ ਨਾਲ।
ਇਹ ਘੁਮਾਈ ਜਾਂਦੇ ਸੀ ਇਹਨੂੰ। ਨਹੀਂ ਪਤਾ ਹੋਣਾ।
ਉਹ ਚੀਜ਼ ਹੈ ਇਹ। ਆ ਬਾਕੀ ਚਰਖੇ ਵਗੈਰਾ ਤਾਂ ਹੁਣ ਦੇਖੇ ਹੋਣਗੇ, ਆਮ ਹੀ ਮਿਲ ਜਾਂਦੇ ਹੈਗੇ।
ਆ ਇੱਧਰ ਊਰਾ।
ਆਹ ਊਰਾ ਆ ਗਿਆ ਆਪਣਾ, ਜਿਹਦੇ ਨੜੇ ਵੱਟੇ ਜਾਂਦੇ ਸੀਗੇ। ਆ ਵੀ ਊਰਾ ਆ ਗਿਆ। ਆਹ ਚਰਖੇ ਵਗੈਰਾ ਤਾਂ ਆਪਣੇ ਆਮ ਹੀ ਮਿਲ ਜਾਂਦੇ, ਪੈਲਸਾਂ ਪੂਲਸਾਂ ਪਏ ਹੁੰਦੇ ਹੈਗੇ। ਇਹ ਉਹਦੇ ਆ ਗਏ ਆਪਣੇ ਤਾਂਬੇ ਦੇ ਸਿੱਕੇ ਆ ਗਏ ਉਹਨਾਂ ਪਿੰਡ। ਉੱਨੀ ਸੌ ਉੱਨੀ ਦਾ ਹੋ ਗਿਆ, ਉੱਨੀ ਸੌ ਸੱਤ ਦਾ ਹੋ ਗਿਆ, ਉੱਨੀ ਸੌ ਉਨਤਾਲੀ ਦਾ, ਸਾਰੇ ਹੁਣ ਤੱਕ ਦੇ ਜਿੰਨੇ ਵੀ ਹੈਗੇ। ਦੇਖ, ਆਹ ਦੋ ਹਜ਼ਾਰ ਦੋ ਦਾ ਆ ਗਿਆ। ਆਹ ਆਪਣੇ ਆਹ ਆਹ ਸ਼ਾਇਦ ਦੇਖਿਆ ਹੋਣਾ, ਇਹਨੂੰ ਕਹਿੰਦੇ ਹੈਗੇ ਮੁੰਦਰੀ ਪੈਸਾ, ਜਿਹਦੇ ਵਿੱਚ ਸੁਰਾਖ ਹੁੰਦਾ ਸੀਗਾ।
ਠੀਕ ਆ।
ਇਹ ਸਾਰੇ ਤਾਂਬੇ ਦੇ ਤਾਂਬੇ ਦੇ ਸਾਰੇ ਆ, ਤਾਂਬੇ ਦੇ ਹਾਂ, ਆਹ ਬਣੇ ਹੋਏ ਆ, ਦੇਖ ਨਾਮ ਵੀ ਲਿਖਿਆ ਇਹਨਾਂ ਦਾ।
ਇਹ ਤਾਂਬੇ ਦੇ ਆ ਸਾਰੇ ਇਹ। ਅੰਗਰੇਜ਼ਾਂ ਦੇ ਟਾਈਮ ਦੇ ਆ। ਸੌ ਸਾਲ ਤੋਂ ਉੱਪਰ ਹੋ ਗਿਆ ਮੰਨ ਲਾ ਇਹਨਾਂ ਨੂੰ।
ਆਹ ਇਹ
ਇੱਕ
ਆਹ ਤਾਂ ਆਹ ਤਾਂ ਆਪਣੇ ਹੁਣ ਬੰਦਾ ਕੁਛ ਬੰਦੇ ਕੋਲ ਹੋਣਗੇ ਵੀ ਇੱਕ ਰੁਪਿਆ, ਦੋ ਰੁਪਏ।
ਹਾਂ, ਇਹ ਤਾਂ ਹੋਣਗੇ। ਆਹ ਕਿੱਥੋਂ ਦੀ ਕਰੰਸੀ ਆ?
ਇਹ ਡਾਲਾ ਵਿੰਗ ਦੀ ਆ ਗਈ।
ਠੀਕ ਆ।
ਆਹ ਤਾਂ ਆਪਣੇ ਹੁਣ ਜਿਹੜੇ ਹੁਣ ਥੋੜਾ ਟਾਈਮ ਹੋਇਆ ਬੰਦ, ਦੋ ਹਜ਼ਾਰ ਅਠਾਰਾਂ ਉੱਨੀ ਦੇ ਹੀ ਹੈਗੇ।
ਇਹ ਤਾਂ ਹੁਣ
ਆਹ ਵੀ ਆਹ ਤਾਂ ਹੁਣ ਮੇਰੇ ਖਿਆਲ ਪਏ ਹੋਣਗੇ ਕਿਸੇ ਕੋਲ, ਬੰਦੇ ਕੋਲੇ।
ਟਾਵੇਂ ਟਾਵੇਂ ਕੋਲ ਹੀ ਹੋਣਗੇ ਕਿਸੇ ਕੋਲੇ।
ਹਾਂ, ਕਿਸੇ ਕਿਸੇ ਕੋਲੇ ਹੈ।
ਆਹ ਕਿੱਥੋਂ ਦੀ ਆ?
ਇਹ ਯੂਨਾਨ ਦੀ ਦਸ ਹਜ਼ਾਰ ਦਾ ਨੋਟ।
ਦਸ ਹਜ਼ਾਰ ਦਾ ਨੋਟ ਆ।
ਹਾਂ, ਆਹ ਹਜ਼ਾਰ ਦਾ ਆ ਗਿਆ। ਆਹ ਆਪਣੇ ਇੱਧਰ ਇੰਡੀਆ ਦੀ ਆ ਗਈ ਕਰੰਸੀ। ਆ ਇੱਕ ਇੱਕ ਰੁਪਿਆ ਆ ਗਿਆ ਆਪਣੇ ਇੰਡੀਆ ਦਾ ਭਲਾ।
ਹਾਂ।
ਆਹ ਸਟੇਟ ਬੈਂਕ ਆਫ ਪਾਕਿਸਤਾਨ ਦਾ ਆ ਗਿਆ ਦਸ ਰੁਪਏ। ਆ ਇੱਕ ਰੁਪਿਆ ਇਹ ਵੀ ਗਵਰਨਮੈਂਟ ਆਫ ਪੰਜਾਬ ਲਿਖਿਆ ਨਾ ਪਾਕਿਸਤਾਨ।
ਇਹ ਵੀ ਪਾਕਿਸਤਾਨ ਦਾ ਆ ਗਿਆ।
ਆ ਦੋ ਰੁਪਏ ਆ ਗਏ ਆਪਣੇ ਇੰਡੀਆ ਦੇ ਆ। ਆਹ ਤਾਂ ਸਾਰੇ ਆਪਣੇ ਹੁਣ ਮੈਨੂੰ ਲੱਗਦਾ ਤਕਰੀਬਨ ਕਿਸੇ ਕਿਸੇ ਬੰਦੇ ਕੋਲ ਹੋਣਗੇ ਪਏ।
ਇਹ ਤਾਂ ਇੰਡੀਆ ਦੇਖੀ ਆ ਲਗਭਗ ਸਾਰਿਆਂ ਨੇ ਇਹ ਤਾਂ।
ਹਾਂ, ਆਹ ਨੇਪਾਲ ਦੇ ਆ ਗਏ ਦੇਖ। ਆਹ ਆਪਣੀ ਇੰਡੀਆ ਦੀ ਆ ਗਈ ਇੱਧਰ। ਕੈਨੇਡੀਅਨ ਕਰੰਸੀ ਆ ਗਈ ਦੇਖ, ਪੰਜ ਰੁਪਏ। ਵਿਸ਼ ਬੈਂਕ ਦੀ ਆ ਗਈ।
ਇਹ ਨੇਪਾਲ ਦੀ।
ਆਹ ਨੇਪਾਲ ਦਾ ਆ ਗਿਆ। ਆਹ ਕੁਵੈਤ ਦਾ ਆ ਗਿਆ।
ਗੱਡੀਆਂ ਦਾ ਕਢਵਾ ਦੂੰ, ਟਾਟਾ ਕੋਲ ਚਾਰ ਉਹ ਭਰ ਦੂ ਜਾ।
ਇਹ ਵੀ ਸਿੱਕੇ ਆ ਗਏ।
ਹੁਣ ਇੱਧਰ ਅੱਠ ਗੱਡੀਆਂ ਆ ਗਈਆਂ, ਨੌ ਆ ਗਈਆਂ।
ਇਹ ਤਾਂ ਇੰਡੀਆ ਦੇ ਹੀ ਹੈਗੇ ਆਪਣੇ।
ਹਾਂ।
ਤੇ ਹੁਣ ਇਹਦੇ ਕੋਲ ਹੈਗੀਆਂ, ਸੰਧੂ ਕੋਲ ਛੇ ਆ ਤੇ ਉਹਦੇ ਕੋਲ ਹੈਗੀਆਂ ਚਾਰ ਆ, ਪੰਜ।
ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਅਗਲੇ ਪਾਰਟ ਵਿੱਚ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ।